ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਜਿਸ ਇਨਸਾਨ ਨੂੰ ਤੁਹਾਡੇ ਮਿਲਾਉਣ ਜਾ ਰਹੇ ਆ, ਉਹਨਾਂ ਕੋਲ 5000 ਤੋਂ ਵੱਧ ਜਿਹੜੀ ਆਈਟਮ ਆ, ਵਿਰਾਸਤੀ ਚੀਜ਼ਾਂ ਉਹਨਾਂ ਨੇ, ਵਿਰਾਸਤੀ ਜਿਹੜਾ ਸੱਭਿਆਚਾਰ ਆ ਉਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ, ਉਹ ਵੀ ਆਪਣੇ ਘਰ ਦੇ ਵਿੱਚ।
ਤੇ ਮੈਨੂੰ ਕੁਝ ਚੀਜ਼ਾਂ ਤਾਂ ਆਪਣੇ ਘਰ ਦੇ ਵਿੱਚ ਹੀ ਸੀ, ਜਿਵੇਂ ਪੁਰਾਤਨ ਗੱਡਾ ਹੋ ਗਿਆ, ਪਹਿਲਾਂ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਸੀ, ਕੁਛ ਅਸੀਂ ਚੀਜ਼ਾਂ ਇਕੱਠੀਆਂ ਕੀਤੀਆਂ ਜੀ। ਹੁਣ ਮੇਰੇ ਕੋਲੇ ਘੱਟੋ ਘੱਟ 4-5 ਹਜ਼ਾਰ ਆਈਟਮ ਆ ਜਿਹੜੀ ਅਲੋਪ ਹੋ ਚੁੱਕੀ ਆ। ਜਿਵੇਂ ਪੁਰਾਤਨ ਸਿੱਕੇ ਹੋ ਗਏ ਆਪਣੇ ਰਾਜੇ ਮਹਾਰਾਜਿਆਂ ਵਾਲੇ, ਮਹਾਰਾਜਾ ਰਣਜੀਤ ਸਿੰਘ ਆ, ਪੁਰਾਣੇ ਆਪਣੇ ਨੋਟ ਹੋ ਗਏ, ਪੁਰਾਣੇ ਪਿੱਤਲ ਤਾਂਬੇ ਦੇ ਬਰਤਨ ਹੋ ਗਏ, ਮਤਲਬ ਕਿ ਵਿਦੇਸ਼ੀ ਕਰੰਸੀ ਵੀ ਹੈਗੀ ਆ 200 ਮੁਲਕ ਦੀ ਆਪਣੇ ਕੋਲੇ। ਮੇਰੇ ਕੋਲੇ ਉਹ ਰੀਅਲ ਐਂਟੀਕ ਚੀਜ਼ਾਂ ਜੀ ਜਿਹੜੀਆਂ ਅਲੋਪ ਹੋ ਚੁੱਕੀਆਂ। ਅਸੀਂ ਲਿਖ ਕੇ ਵੀ ਲਾ ਦਿੰਦੇ ਆ ਜੀ ਲੋਗੋ ਵਗੈਰਾ, ਤੇ ਤਕਰੀਬਨ ਅਸੀਂ ਆਪ ਹੀ ਜਾਣਕਾਰੀ ਦਿੰਦੇ ਆ ਬੱਚਿਆਂ ਨੂੰ, ਦੱਸਦੇ ਆ ਵੀ ਆਹ ਇੰਨੇ ਸੰਨ ਦੀ ਚੀਜ਼ ਆ, ਆਪਣੇ ਐਸ ਵਰਤੋਂ ਚ ਆਉਂਦੀ ਸੀ, ਐਸ ਵਰਤੋਂ ਚ ਆਉਂਦੀ, ਫੇਰ ਹੀ ਬੱਚਿਆਂ ਨੂੰ ਪਤਾ ਲੱਗੂਗਾ ਜੀ।
ਸਾਰੀ ਜੀ। ਤੁਹਾਡਾ ਕੋਈ ਗੱਡਾ ਜਾਂ ਤੁਹਾਡੀ ਕੋਈ ਡੋਲੀ ਜਾਂ ਕੁਝ ਵੀ ਵਰਤਿਆ ਗਿਆ ਹੋਵੇ?
ਤਾਂ ਜੀ ਕੇਸਰੀ ਸੀ, ਅਕਸ਼ੇ ਕੁਮਾਰ ਦੀ ਗਦਰ ਹੋ ਗਈ ਤੇ ਅੰਗਰੇਜ਼ ਹੋ ਗਈ। ਕਈ ਮੂਵੀਆਂ ਦੇ ਵਿੱਚ ਨਾ ਸਾਡਾ ਇਹ ਹਿੰਦੀ ਮੂਵੀਆਂ ਦੇ ਵਿੱਚ ਇਹ ਸਮਾਨ ਗਿਆ ਤੇ ਪੰਜਾਬੀਆਂ 'ਚ ਵੀ ਕਾਫੀ ਜ਼ਿਆਦਾ ਮਤਲਬ ਕਿ ਲੈ ਕੇ ਗਏ ਆ। ਆਪਣੀ ਇਹ ਡਿਮਾਂਡ ਵੱਧ ਗਈ ਹੈ। ਜਿਵੇਂ ਪਹਿਲਾਂ ਪੁਰਾਤਨ ਡੋਲੀ ਹੁੰਦੀ ਸੀ ਤੇ ਚੱਕ ਕੇ ਲੈ ਕੇ ਜਾਂਦੇ ਹੁੰਦੇ ਸੀ ਚਾਰ ਜਣੇ, ਉਹ ਤਕਰੀਬਨ ਹੁਣ ਅਸੀਂ ਕਾਫੀ ਵਿਆਹ ਦੇ ਵਿੱਚ ਇਹ ਪ੍ਰੋਗਰਾਮ ਲਾ ਚੁੱਕੇ ਹਾਂ ਜੀ ਡੋਲੀ ਵਾਲੇ। ਕਾਫੀ ਜ਼ਿਆਦਾ ਡਿਮਾਂਡ ਆ ਜੀ ਇਸ ਚੀਜ਼ ਦੀ।
ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। I hope ਕਿ ਸਾਰੇ ਠੀਕ ਠਾਕ ਹੋਵੋਗੇ। ਦਰਸ਼ਕੋ, ਸ਼ੌਂਕ ਦੀ ਗੱਲ ਕਰੀਏ ਤਾਂ ਸ਼ੌਂਕ ਕਹਿੰਦੇ ਹਰ ਇੱਕ ਨੂੰ ਹੁੰਦਾ, ਪਰ ਇੱਕ ਅਜਿਹੇ ਇਨਸਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਵੱਖਰਾ ਹੀ ਸ਼ੌਂਕ ਆ। ਮੈਂ ਅੱਜ ਤੱਕ ਕਦੇ ਵੇਖਿਆ ਨਹੀਂ। ਇਹ ਜਿਹੜਾ ਸ਼ੌਂਕ ਆ ਵਾਕਈ ਉਹਨਾਂ ਨੂੰ ਜਿਹੜਾ ਦਿਲ ਤੋਂ ਕਰਦੇ ਨੇ, ਉਹਨਾਂ ਨੂੰ ਦਿਲ ਤੋਂ ਸ਼ੌਂਕ ਆ ਇਹ ਚੀਜ਼ਾਂ ਦਾ। ਕੀ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਜਿਸ ਇਨਸਾਨ ਨੂੰ ਤੁਹਾਡੇ ਮਿਲਾਉਣ ਜਾ ਰਹੇ ਆ, ਉਹਨਾਂ ਕੋਲ 5000 ਤੋਂ ਵੱਧ ਜਿਹੜੀ ਆਈਟਮ ਆ, ਵਿਰਾਸਤੀ ਚੀਜ਼ਾਂ ਉਹਨਾਂ ਨੇ, ਵਿਰਾਸਤੀ ਜਿਹੜਾ ਸੱਭਿਆਚਾਰ ਆ ਉਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ, ਉਹ ਵੀ ਆਪਣੇ ਘਰ ਦੇ ਵਿੱਚ। ਤੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਉਹ ਐਗਜੀਬਿਸ਼ਨ ਵਗੈਰਾ ਵੀ ਲਾਉਂਦੇ ਨੇ, ਪੁਰਾਤਨ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਦਿਖਾਉਂਦੇ ਨੇ, ਮੇਲੇ ਵਗੈਰਾ ਲਾਉਂਦੇ ਨੇ, ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਨਾਲ ਇਹ ਵੀ ਗੱਲਬਾਤ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਫਿਲਮਾਂ ਦੇ ਵਿੱਚ ਤੁਹਾਡੇ ਪੁਰਾਤਨ ਚੀਜ਼ਾਂ ਜਿਹੜੀਆਂ ਗਈਆਂ ਹੋਈਆਂ ਨੇ, ਗੱਲਬਾਤ ਕਰਾਂਗੇ। ਮੈਂ ਮਿਲਾਉਣ ਜਾ ਰਹੀ ਹਾਂ ਤੁਹਾਨੂੰ, ਮੇਰੇ ਨਾਲ ਮੌਜੂਦ ਨੇ ਵੀਰ ਹਰਮੀਤ ਸਿੰਘ ਜੀ ਦੁਹੇਵਾਲਾ, ਜਿਨ੍ਹਾਂ ਨੇ ਪੁਰਾਤਨ ਚੀਜ਼ਾਂ ਨੂੰ ਸੰਭਾਲ ਕੇ ਰੱਖਿਆ ਹੋਇਆ। ਸਵਾਗਤ ਕਰਦੀ ਹਾਂ ਵੀਰੇ ਸਾਡੇ ਚੈਨਲ।
ਅਸੀਂ ਵੀ ਚੈਨਲ ਦਾ ਸਵਾਗਤ ਕਰਦੇ ਹਾਂ ਜੀ। ਬਹੁਤ ਧੰਨਵਾਦ ਜੀ ਤੁਹਾਡੇ ਆਉਣ ਤੇ।
ਜੀ।
Thank you ਵੀਰੇ। ਅੱਛਾ ਵੀਰੇ, ਗੱਲਬਾਤ ਕਰੀਏ, ਜਿੱਦਾਂ ਕਿ ਮੈਂ ਤੁਹਾਡੇ ਘਰ ਦੇ ਵਿੱਚ ਬੈਠੀ ਹਾਂ ਹੁਣ ਹਨਾ, ਮੇਰੇ ਪਿੱਛੇ ਗੱਡੇ, ਪਤਾ ਨਹੀਂ ਕਿੰਨੀਆਂ ਕੁ ਪੁਰਾਣੀਆਂ ਜਿਹੜੀਆਂ ਅਲੋਪ ਹੋ ਰਹੀਆਂ ਨੇ ਚੀਜ਼ਾਂ, ਉਹ ਤੁਸੀਂ ਸੰਭਾਲ ਕੇ ਰੱਖੀਆਂ ਹੋਈਆਂ ਨੇ ਹਨਾ। ਲੋਕਾਂ ਨੂੰ ਮਤਲਬ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਬਾਕੀ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ, ਤੇ ਤੁਸੀਂ ਮੇਲੇ ਵਗੈਰਾ ਲਾਉਂਦੇ ਹੋ ਨਾ, ਇਹ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ ਨੇ, ਤੇ ਸ਼ੌਂਕ ਕਿਵੇਂ ਪਿਆ?
ਇਹ ਜੀ ਸਾਨੂੰ ਬਚਪਨ ਤੋਂ ਸ਼ੌਂਕ ਆ ਆਪਣੇ ਪੁਰਾਤਨ ਅਮੀਰ ਸੱਭਿਆਚਾਰ ਨਾਲ ਜੁੜ ਕੇ ਰਹਿਣ ਦਾ। ਸਾਡੇ ਕੋਲੇ 5000 ਆਈਟਮਾਂ ਜਿਹੜੀਆਂ ਅਲੋਪ ਹੋ ਚੁੱਕੀਆਂ।
ਅੱਛਾ ਜੀ।
ਅਸੀਂ ਸੰਭਾਲ ਕੇ ਰੱਖੀਆਂ ਹੋਈਆਂ।
ਜੀ।
ਅਸੀਂ ਸਕੂਲ, ਕਾਲਜ, ਯੂਨੀਵਰਸਿਟੀਆਂ ਦੇ ਵਿੱਚ ਪ੍ਰਦਰਸ਼ਨੀ ਵੀ ਲਾਉਣੇ ਆ ਤੇ ਕਈ ਹਿੰਦੀ ਫਿਲਮਾਂ ਦੇ ਵਿੱਚ ਵੀ ਅਸੀਂ ਆਪਣਾ ਇਹ ਸਮਾਨ ਲੈ ਕੇ ਗਏ ਹਾਂ, ਜਿਹੜੀਆਂ ਵਿਰਾਸਤ ਦੇ ਰਿਲੇਟਡ ਫਿਲਮਾਂ ਬਣਨ। ਮੇਰਾ ਪਿੰਡ ਦੂਹੇਵਾਲਾ ਜੀ।
ਜੀ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਜੀ।
ਤੇ ਮੈਨੂੰ ਬਚਪਨ ਤੋਂ ਹੀ ਇਹ ਸ਼ੌਂਕ ਸੀ ਜੀ।
ਬਚਪਨ ਤੋਂ ਸ਼ੌਂਕ।
ਹਾਂਜੀ, ਵਿਰਾਸਤ ਨਾਲ ਜੁੜ ਕੇ ਰਹਿਣ ਦਾ। ਤੇ ਨਾਲੇ ਮੈਂ ਰੁੱਖ ਲਾਉਣਾ ਜੀ।
ਓਕੇ।
ਤੇ ਨਾਲੇ ਮੈਂ ਪੰਛੀਆਂ, ਕੁਦਰਤੀ ਪੰਛੀਆਂ ਦੀ ਸੇਵਾ ਸੰਭਾਲ ਕਰਦਾ ਜੀ।
ਜੀ ਜੀ।
ਤੇ ਮੈਨੂੰ ਕੁਛ ਚੀਜ਼ਾਂ ਤਾਂ ਆਪਣੇ ਘਰ ਦੇ ਵਿੱਚ ਹੀ ਸੀ, ਜਿਵੇਂ ਪੁਰਾਤਨ ਗੱਡਾ ਹੋ ਗਿਆ, ਪਹਿਲਾਂ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਸੀ, ਕੁਛ ਅਸੀਂ ਚੀਜ਼ਾਂ ਇਕੱਠੀਆਂ ਕੀਤੀਆਂ ਜੀ। ਹੁਣ ਮੇਰੇ ਕੋਲੇ ਘੱਟੋ ਘੱਟ 4-5 ਹਜ਼ਾਰ ਆਈਟਮ ਆ ਜਿਹੜੀ ਅਲੋਪ ਹੋ ਚੁੱਕੀ ਆ। ਜਿਵੇਂ ਪੁਰਾਤਨ ਸਿੱਕੇ ਹੋ ਗਏ ਆਪਣੇ ਰਾਜੇ ਮਹਾਰਾਜਿਆਂ ਵਾਲੇ, ਮਹਾਰਾਜਾ ਰਣਜੀਤ ਸਿੰਘ, ਟੀਪੂ ਸੁਲਤਾਨ, ਘੱਟੋ ਘੱਟ 10 ਤੋਂ 15 ਰਿਆਸਤਾਂ ਦੇ ਆਪਣੇ ਕੋਲੇ ਸਿੱਕੇ ਆ।
ਜੀ।
ਤੇ ਪੁਰਾਣੇ ਆਪਣੇ ਨੋਟ ਹੋ ਗਏ, ਪੁਰਾਣੇ ਪਿੱਤਲ ਤਾਂਬੇ ਦੇ ਬਰਤਨ ਹੋ ਗਏ, ਮਤਲਬ ਕਿ ਵਿਦੇਸ਼ੀ ਕਰੰਸੀ ਵੀ ਹੈਗੀ ਆ 200 ਮੁਲਕ ਦੀ ਆਪਣੇ ਕੋਲੇ। ਮੇਰੇ ਕੋਲੇ ਉਹ ਰੀਅਲ ਐਂਟੀਕ ਚੀਜ਼ਾਂ ਜੀ ਜਿਹੜੀਆਂ ਅਲੋਪ ਹੋ ਚੁੱਕੀਆਂ।
ਜੀ।
ਤੇ ਮੈਂ ਮਤਲਬ ਕਿ ਸਕੂਲਾਂ, ਕਾਲਜ, ਯੂਨੀਵਰਸਿਟੀਆਂ ਦੇ ਵਿੱਚ ਅਸੀਂ ਨਾ ਪ੍ਰਦਰਸ਼ਨੀਆਂ ਲਾਉਣੇ ਆ।
ਓਕੇ।
ਤੇ ਜਿਵੇਂ ਕਿ ਹਿੰਦੀ ਫਿਲਮਾਂ ਹੁੰਦੀਆਂ, ਪੰਜਾਬੀ ਹਿੰਦੀ ਮੂਵੀਆਂ ਦੇ ਵਿੱਚ ਜੇ ਸਮਾਨ ਦੀ ਲੋੜ ਪਵੇ, ਉੱਥੇ ਅਸੀਂ ਲੈ ਕੇ ਜਾਂਦੇ ਆ ਜੀ।
ਜੀ। ਅੱਛਾ ਵੀਰੇ, ਜਿੱਦਾਂ ਤੁਸੀਂ ਦੱਸਿਆ ਵੀ ਪੰਜਾਬੀ ਜਾਂ ਹਿੰਦੀ ਮੂਵੀਆਂ ਹੋ ਗਈਆਂ ਜਾਂ ਕਾਲਜ ਹੋ ਗਏ, ਯੂਨੀਵਰਸਿਟੀਆਂ ਹੋ ਗਈਆਂ, ਸਕੂਲਸ ਹੋ ਗਏ ਹਨਾ, ਧਾਰਮਿਕ ਸਥਾਨ ਹੋ ਗਏ, ਮੇਲੇ ਹੋ ਗਏ, ਤੁਸੀਂ ਉੱਥੇ ਪ੍ਰਦਰਸ਼ਨੀਆਂ ਲਗਾਉਂਦੇ ਹੋ ਤੇ ਉੱਥੇ ਡਿਮਾਂਡ ਬਹੁਤ ਹੋਣੀ ਹੈ ਇਹਨਾਂ ਚੀਜ਼ਾਂ ਦੀ।
ਇਹਨਾਂ ਚੀਜ਼ਾਂ ਦੀ ਡਿਮਾਂਡ ਬਹੁਤ ਆ। ਆਪਣੇ ਬੱਚਿਆਂ ਨੂੰ ਪਤਾ ਲੱਗਦਾ ਰਹਿੰਦਾ ਜੀ ਵੀ ਆਪਣਾ ਅਮੀਰ ਸੱਭਿਆਚਾਰ ਸੀ, ਉਹਦੇ ਨਾਲ ਜੁੜ ਕੇ ਰਹਿਣਾ ਚਾਹੀਦਾ। ਖਾਸ ਕਰਕੇ ਸਕੂਲਾਂ ਦੇ ਵਿੱਚ ਤਕਰੀਬਨ ਛੋਟੇ ਬੱਚਿਆਂ ਨੂੰ ਨਹੀਂ ਪਤਾ ਗਾ ਆਪਣੇ ਸੱਭਿਆਚਾਰ ਬਾਰੇ, ਉਹਦੀ ਅਸੀਂ ਪ੍ਰੋਪਰ ਜਾਣਕਾਰੀ ਦਿੰਨੇ ਆ ਜੀ।
ਅੱਛਾ, ਜਿਵੇਂ ਐਗਜੀਬਿਸ਼ਨ ਵਗੈਰਾ ਤੁਹਾਡੇ ਪ੍ਰਦਰਸ਼ਨੀਆਂ ਤੁਸੀਂ ਲਾਉਂਦੇ ਹੋ ਹਨਾ, ਉੱਥੇ ਜਦੋਂ ਫਿਰ ਇਹ ਤੁਸੀਂ ਗੱਡਾ ਹੋ ਗਿਆ, ਜਿੰਨੀਆਂ ਤੁਸੀਂ 5000 ਆਈਟਮ ਕਹਿ ਰਹੇ ਹੋ, ਉੱਥੇ ਜਿਹੜੀ ਜਿਹੜੀ ਆਈਟਮ ਤੁਸੀਂ ਲਗਾਉਂਦੇ ਹੋ, ਮਤਲਬ ਉਹ ਚੀਜ਼ਾਂ ਨਹੀਂ ਜਿਹੜੇ ਛੋਟੇ ਛੋਟੇ ਬੱਚੇ ਆਉਂਦੇ ਆ ਸ਼ਹਿਰਾਂ ਦੇ ਹਨਾ, ਬਾਣੀਆਂ ਦੇ ਜਵਾਕ ਆਉਂਦੇ ਆ, ਉਹਨਾਂ ਨੂੰ ਇਹ ਚੀਜ਼ਾਂ ਨਹੀਂ ਪਤਾ, ਫਿਰ ਉੱਥੇ ਤੁਸੀਂ ਲਿਖ ਕੇ ਲਾ ਦਿੰਦੇ ਹੋ ਉੱਪਰ ਜਾਂ ਤੁਸੀਂ ਆਪ ਜਾਣਕਾਰੀ ਦਿੰਦੇ ਹੋ?
ਅਸੀਂ ਲਿਖ ਕੇ ਵੀ ਲਾ ਦਿੰਨੇ ਆ ਜੀ ਲੋਗੋ ਵਗੈਰਾ, ਤੇ ਤਕਰੀਬਨ ਅਸੀਂ ਆਪ ਹੀ ਜਾਣਕਾਰੀ ਦਿੰਨੇ ਆ ਬੱਚਿਆਂ ਨੂੰ, ਦੱਸਦੇ ਆ ਵੀ ਆਹ ਇੰਨੇ ਸੰਨ ਦੀ ਚੀਜ਼ ਆ, ਆਪਣੇ ਐਸ ਵਰਤੋਂ ਚ ਆਉਂਦੀ ਸੀ, ਐਸ ਵਰਤੋਂ ਚ ਆਉਂਦੀ, ਫੇਰ ਹੀ ਬੱਚਿਆਂ ਨੂੰ ਪਤਾ ਲੱਗੂਗਾ ਜੀ।
ਸਾਰੀ ਜੀ।
ਤੇ ਬਾਕੀ ਅਸੀਂ ਪੰਜਾਬੀ ਦੇ ਵਿੱਚ ਵੀ ਸਾਡੇ ਲਿਖੇ ਹੁੰਦੇ ਆ। ਬਾਕੀ ਅਸੀਂ ਪੰਜਾਬੀ ਮਾਂ ਬੋਲੀ ਨਾਲ ਜੁੜ ਕੇ ਰਹਿੰਦੇ ਆ। ਪੰਜਾਬੀ ਮਾਂ ਬੋਲੀ ਦਾ ਵੀ ਬਹੁਤ ਜ਼ਿਆਦਾ ਅਸੀਂ ਇਸ ਚੀਜ਼ ਨੂੰ ਪ੍ਰਚਾਰ ਕਰ ਰਹੇ ਹਾਂ।
ਜੀ ਜੀ।
ਜ਼ਿਆਦਾਤਰ ਅਸੀਂ ਜਿਹੜੇ ਪ੍ਰਾਈਵੇਟ ਸਕੂਲ ਆ, ਕਨਵੈਂਟ ਸਕੂਲ ਹੁੰਦੇ ਆਪਣੇ, ਉਹਨਾਂ ਦੇ ਵਿੱਚ ਇਹ ਜ਼ਿਆਦਾਤਰ ਅਸੀਂ ਪ੍ਰਦਰਸ਼ਨੀਆਂ ਲਾਉਣੇ ਆ ਵੀ ਉੱਥੇ ਬੱਚਿਆਂ ਨੂੰ ਇੰਗਲਿਸ਼ ਜ਼ਿਆਦਾ ਪੜ੍ਹਾਉਂਦੇ ਆ ਟੀਚਰ ਆ, ਤੇ ਅਸੀਂ ਉਹਨਾਂ ਚੀਜ਼ਾਂ ਨੂੰ ਜਦੋਂ ਐਗਜੀਬਿਸ਼ਨ ਲਾਉਂਦਾ ਉਹਨਾਂ ਫਿਰ ਬੱਚਿਆਂ ਨੂੰ ਅਸੀਂ ਦੱਸਦੇ ਆ ਵੀ ਆਪਣੀ ਆ ਪੰਜਾਬੀ ਮਾਂ ਬੋਲੀ ਆ, ਆ ਫੱਟੀ ਆ, ਸਲੇਟ ਆ, ਜਾਂ ਆਪਣਾ ਅਮੀਰ ਵਿਰਸਾ ਹੁੰਦਾ ਸੀ, ਉਹਨੂੰ ਸਾਰੀ ਜਾਣਕਾਰੀ ਅਸੀਂ ਪੰਜਾਬੀ 'ਚ ਦਿੰਦੇ ਆ ਜੀ।
ਅੱਛਾ ਵੀਰੇ, ਚੀਜ਼ਾਂ ਦੋ ਸੰਭਾਲਣੀਆਂ ਔਖੀਆਂ ਹੋ ਜਾਂਦੀਆਂ ਨੇ ਤੇ ਤੁਸੀਂ 5000 ਤੋਂ ਵੱਧ ਆਈਟਮ ਜਿਹੜੀ ਆ ਸੰਭਾਲ ਕੇ ਰੱਖੀ ਹੋਈ ਆ, ਤੇ ਇਹਨੂੰ ਤਾਂ ਤੁਸੀਂ ਮਤਲਬ ਪੁੱਤਾਂ ਤੋਂ ਵੀ ਵੱਧ ਸੰਭਾਲ ਕੇ ਰੱਖਦੇ ਹੋਵੋਗੇ।
ਹਾਂਜੀ, ਅਸੀਂ ਪੁੱਤਾਂ ਤੋਂ ਵੀ ਵੱਧ ਸੰਭਾਲ ਕੇ ਰੱਖਦੇ ਹਾਂ, ਕਿਉਂਕਿ ਇਹਨਾਂ ਚੀਜ਼ਾਂ ਦੀ ਆਪਣੀ ਮਿੱਟੀ ਵਗੈਰਾ ਵੀ ਪੈਂਦੀ ਰਹਿੰਦੀ ਹੈ, ਚੀਜ਼ਾਂ ਕਈ ਟੁੱਟ ਵੀ ਜਾਂਦੀਆਂ, ਕਈ ਗਵਾਚ ਵੀ ਜਾਂਦੀਆਂ। ਤਕਰੀਬਨ ਇਹਨਾਂ ਦੀ ਬਹੁਤ ਜ਼ਿਆਦਾ ਸੰਭਾਲ ਕਰਨੀ ਪੈਂਦੀ ਹੈ ਜੀ।
ਰੰਗ ਰੋਗਨ
ਰੰਗ ਰੋਗਨ ਵੀ ਕਰਨਾ ਪੈਂਦਾ, ਕੋਈ ਟੁੱਟ ਜੇ ਰਿਪੇਅਰ ਵੀ ਕਰਨੀ ਪੈਂਦੀ ਆ। ਤਕਰੀਬਨ ਇਹਨਾਂ ਦੀ ਸੰਭਾਲ ਬਹੁਤ ਜ਼ਿਆਦਾ ਜੀ।
ਅੱਛਾ ਵੀਰੇ, ਜਿਵੇਂ ਇਹ ਮੇਰੇ ਪਿੱਛੇ ਦਰਸ਼ਕੋ ਤੁਸੀਂ ਗੱਡਾ ਦੇਖ ਰਹੇ ਹੋ, ਗੱਡਾ ਖੜਾ ਗਾ, ਦੋ ਤਿੰਨ ਗੱਡੇ ਵੀਰ ਦੇ ਘਰ ਮੌਜੂਦ ਨੇ। ਇਹ ਫਿਰ ਤੁਸੀਂ ਰੈਡੀ ਕਰ ਲੈਣਾ ਜਦੋਂ ਜਾਗੋ ਵਗੈਰਾ ਤੇ ਲੈ ਕੇ ਆਉਂਦੇ?
ਹਾਂਜੀ, ਅਸੀਂ ਨਾਨਕਾ ਮੇਲ ਜਾਗੋ ਤੇ ਵੀ ਗੱਡੇ ਲੈ ਕੇ ਜਾਂਦੇ ਆ। ਇਹ ਹੁਣ ਸਮਾਨ ਦਾ ਭਰਿਆ ਪਿਆ ਗੱਡਾ, ਇਹ ਅਸੀਂ ਕਿਸੇ ਸਕੂਲ 'ਚ ਚੰਡੀਗੜ੍ਹ ਪ੍ਰਦਰਸ਼ਨੀ ਲਾਉਣ ਜਾਣਾ ਜੀ।
ਓਕੇ।
ਹਾਂਜੀ, ਇਹ ਕੰਮ ਰੈਡੀ ਹੁੰਦਾ ਜੀ, ਜਦੋਂ ਸਾਨੂੰ ਫੋਨ ਆਵੇ ਅਸੀਂ ਉਸੇ ਟਾਈਮ ਹੀ ਤੁਰ ਪੈਂਦੇ ਆ ਜੀ।
ਓਕੇ।
ਹਾਂਜੀ, ਅਸੀਂ ਪੰਜਾਬ, ਹਿਮਾਚਲ, ਹਰਿਆਣਾ, ਰਾਜਸਥਾਨ, MP ਤੀਕ ਜਾਂਦੇ ਆ ਜੀ।
ਓਕੇ, ਇੰਨੀ ਇੰਨੀ ਦੂਰ ਤੱਕ ਮਤਲਬ ਗੱਡੇ ਤੇ ਲੈ ਕੇ ਜਾਂਦੇ ਹੋ?
ਹਾਂਜੀ, ਅਸੀਂ ਗੱਡੇ ਤੇ ਸਾਰਾ ਸਮਾਨ ਲੈ ਕੇ ਜਾਂਦੇ ਆ, ਕਿਉਂਕਿ ਫਿਲਮਾਂ ਦਾ ਜ਼ਿਆਦਾਤਰ ਸ਼ੂਟ MP ਜਾਂ ਰਾਜਸਥਾਨ 'ਚ ਹੁੰਦੇ ਆ। ਉੱਥੇ
ਕਿਹੜੀਆਂ ਕਿਹੜੀਆਂ ਮਸ਼ਹੂਰ ਫਿਲਮਾਂ ਜਿਨ੍ਹਾਂ ਦੇ ਵਿੱਚ ਤੁਹਾਡਾ ਕੋਈ ਗੱਡਾ ਜਾਂ ਤੁਹਾਡੀ ਕੋਈ ਡੋਲੀ ਜਾਂ ਕੁਝ ਵੀ ਵਰਤਿਆ ਗਿਆ ਹੋਵੇ ਸਮਾਨ?
ਇੱਕ ਤਾਂ ਜੀ ਕੇਸਰੀ ਸੀ ਅਕਸ਼ੇ ਕੁਮਾਰ ਦੀ, ਗਦਰ ਹੋ ਗਈ ਤੇ ਅੰਗਰੇਜ਼ ਹੋ ਗਈ। ਕਈ ਮੂਵੀਆਂ ਦੇ ਵਿੱਚ ਨਾ ਸਾਡਾ ਇਹ ਹਿੰਦੀ ਮੂਵੀਆਂ ਦੇ ਵਿੱਚ ਇਹ ਸਮਾਨ ਗਿਆ, ਤੇ ਪੰਜਾਬੀਆਂ 'ਚ ਵੀ ਕਾਫੀ ਜ਼ਿਆਦਾ ਮਤਲਬ ਕਿ ਲੈ ਕੇ ਗਏ ਆ। ਹੋਰ ਗੀਤਾਂ ਦੀ ਕੋਈ ਸ਼ੂਟਿੰਗ ਹੁੰਦੀ ਆ, ਉੱਥੇ ਵੀ ਜੋ ਕੋਈ ਸਮਾਨ ਚਾਹੀਦਾ ਸਾਨੂੰ ਫੋਨ ਕਰ ਦਿੰਦੇ ਆ ਤੇ ਅਸੀਂ ਲੈ ਜਾਂਦੇ ਆ, ਉਹ ਸਾਨੂੰ ਵੀ ਪੇ ਵਗੈਰਾ ਦਿੰਦੇ ਆ ਜੀ।
ਅੱਛਾ, ਜਿਵੇਂ ਹਨਾ ਤੁਸੀਂ ਡੋਲੀ ਤਿਆਰ ਕਰਦੇ ਹੋ, ਉਹਦੀ ਡਿਮਾਂਡ ਹੁਣ ਜ਼ਿਆਦਾ ਵੱਧ ਗਈ ਹੈ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ। ਮਤਲਬ ਕੁੜੀਆਂ ਇਸ ਚੀਜ਼ ਨੂੰ ਆ ਕੇ ਚਾਹੁੰਦੀਆਂ ਨੇ ਕਿ ਹੁਣ ਸਾਡੀ ਡੋਲੀ ਜਿਹੜੀ ਕਾਰ 'ਚ ਨਹੀਂ ਉਹਦੇ ਵਿੱਚ ਹੋਣੀ।
ਹਾਂਜੀ ਹਾਂਜੀ, ਹੁਣ ਜ਼ਿਆਦਾਤਰ ਆਪਣੀ ਡਿਮਾਂਡ ਵੱਧ ਗਈ ਹੈ। ਜਿਵੇਂ ਪਹਿਲਾਂ ਪੁਰਾਤਨ ਡੋਲੀ ਹੁੰਦੀ ਸੀ ਤੇ ਚੱਕ ਕੇ ਲੈ ਕੇ ਜਾਂਦੇ ਹੁੰਦੇ ਸੀ ਚਾਰ ਜਣੇ, ਉਹ ਤਕਰੀਬਨ ਹੁਣ ਅਸੀਂ ਕਾਫੀ ਵਿਆਹ ਦੇ ਵਿੱਚ ਇਹ ਪ੍ਰੋਗਰਾਮ ਲਾ ਚੁੱਕੇ ਹਾਂ ਜੀ ਡੋਲੀ ਵਾਲੇ। ਕਾਫੀ ਜ਼ਿਆਦਾ ਡਿਮਾਂਡ ਆ ਜੀ ਇਸ ਚੀਜ਼ ਦੀ। ਤੇ ਬਾਕੀ ਅਸੀਂ ਚੰਡੀਗੜ੍ਹ ਲਾ ਕੇ ਆਏ ਸੀ ਹੁਣ, ਉੱਥੇ CM ਸਾਹਿਬ ਵੀ ਆਏ ਸੀ, ਉੱਥੇ ਪ੍ਰਦਰਸ਼ਨੀ ਵੀ ਲਾਈ ਸੀ।
ਤੇ ਉੱਥੇ ਕਾਫੀ ਜ਼ਿਆਦਾ ਵੀ ਇਸ ਚੀਜ਼ ਦਾ ਸ਼ਲਾਘਾਯੋਗ ਵੀ ਕਦਮ ਮੰਨਿਆ ਗਿਆ ਜੀ। ਸਾਰਿਆਂ ਨੇ ਬਹੁਤ ਖੁਸ਼ੀ-ਖੁਸ਼ੀ ਪ੍ਰਦਰਸ਼ਨੀ ਦੇਖੀ। ਆਪਣੇ ਪੰਜਾਬੀ ਸੱਭਿਆਚਾਰ ਨਾਲ ਜੁੜ ਕੇ ਰਹਿਣ ਦੇ ਬੱਚਿਆਂ ਨੂੰ ਵੀ ਅਸੀਂ ਅਪੀਲ ਕੀਤੀ ਆ। ਬਾਕੀ ਗਾਂਹ ਦੀ ਗਾਂਹ ਉਸ ਤਰ੍ਹਾਂ ਪ੍ਰਚਾਰ ਹੋਈ ਜਾਂਦਾ ਜੀ ਸਾਡੇ, ਜਿਵੇਂ ਕੋਈ ਚੈਨਲ ਵਾਲੇ ਇੰਟਰਵਿਊ ਕਰ ਜਾਂਦੇ ਆ ਜਾਂ ਉੱਥੇ ਕੋਈ ਯੂਟਿਊਬਰ ਆ ਜਾਂਦਾ, ਉਵੇਂ ਗਾਂਹ ਦੀ ਗਾਂਹ ਇਹ ਚੀਜ਼ ਨੂੰ ਲੈ ਜਾਂਦੇ ਆ ਜੀ।
ਅੱਛਾ ਵੀਰੇ, ਜਿੱਦਾਂ ਹਨਾ ਚਲੋ ਤੁਸੀਂ ਮੈਰਿਡ ਵੀ ਹੋ ਹਨਾ, ਘਰੇ ਮੰਮੀ ਡੈਡੀ ਵੀ ਹੈਗੇ ਨੇ, ਭਾਈ ਭਰਜਾਈ ਵੀ ਹੈਗੇ ਨੇ, ਫਿਰ ਉਹ ਤੁਹਾਨੂੰ ਐ ਨੀ ਕਹਿੰਦੇ ਵੀ ਯਾਰ ਕੀ ਤੂੰ ਕਮਲਾ ਜਾਂ ਇਹਨਾਂ ਤੇ ਲੱਗਿਆ ਰਹਿਣਾ ਖਿਡੌਣੇ, ਜੇ ਕਦੇ ਇੱਧਰ ਸੰਭਾਲ ਕੇ ਰੱਖ ਲੈ ਕਦੇ ਉੱਧਰ, ਮਤਲਬ ਫੈਮਿਲੀ ਦੀ ਸਪੋਰਟ ਹੈਗੀ ਆ ਜਾਂ ਕੁਛ ਨਹੀਂ?
ਨਹੀਂ, ਫੈਮਿਲੀ ਪੂਰੀ ਸਪੋਰਟ ਆ ਜੀ ਆਪਾਂ ਨੂੰ। ਮੇਰਾ ਬ੍ਰਦਰ ਵੀ ਮੇਰੇ ਨਾਲ ਜਾਂਦਾ ਰਹਿੰਦਾ, ਉਹ ਵੀ ਸਮਾਨ ਦੀ ਸਾਂਭ ਸੰਭਾਲ ਕਰਦਾ।
ਓਕੇ।
ਫੈਮਿਲੀ ਦੀ ਆਪਾਂ ਨੂੰ ਫੁੱਲ ਸਪੋਰਟ ਆ ਜੀ, ਇਹੋ ਜਿਹੀ ਕੋਈ ਗੱਲ ਨਹੀਂ ਵੀ ਘਰ ਦਾ ਬੰਦਾ ਆਪਣੀ ਨਾ ਸਪੋਰਟ ਕਰਦਾ ਹੋਵੇ। ਤੇ ਬਾਕੀ ਜਿੱਦਾਂ ਹੁਣ ਘਰ ਦੇ ਵਿੱਚ ਅਸੀਂ ਇਕੱਠੇ ਹੀ ਰਹਿੰਦੇ ਆ, ਤੇ ਕਈ ਵਾਰੀ ਹੁਣ ਖੇਤੀਬਾੜੀ ਦਾ ਕੰਮ ਵੀ ਕਰਦੇ ਆ, ਮੈਥੋਂ ਨਾ ਸੇਵਾ ਸੰਭਾਲ ਘਰ ਦੀ ਕਰਦੇ ਜ਼ਿਆਦਾਤਰ ਜੀ, ਸਮਾਨ ਰੱਖਣਾ ਚੱਕਣਾ ਜਾਂ ਕਿਤੇ ਵੀ ਲੈ ਕੇ ਜਾਣਾ, ਉਹ ਜ਼ਿਆਦਾਤਰ ਘਰਦਿਆਂ ਦੀ ਸਪੋਰਟ ਹੀ ਹੁੰਦੀ ਹੈ ਜੀ ਆਪਾਂ ਨੂੰ।
ਅੱਛਾ ਵੀਰੇ, ਜਿੱਦਾਂ ਕਿ ਤੁਸੀਂ ਡੋਲੀ ਵਗੈਰਾ ਹਨਾ ਤਿਆਰ ਕਰਦੇ ਹੋ, ਇਹਦੀ ਪਿੰਡਾਂ ਦੇ ਵਿੱਚ ਕਿੰਨੀ ਕੁ ਡਿਮਾਂਡ ਹੈਗੀ?
ਪਿੰਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਡਿਮਾਂਡ ਆ ਜੀ, ਆਪਣੇ ਸ਼ਹਿਰਾਂ ਦੇ ਵਿੱਚ ਵੀ ਇਹ ਚੀਜ਼ ਦੀ ਡਿਮਾਂਡ ਆ ਪਿੱਛੇ ਜੀ ਅਸੀਂ ਆਪਣੇ ਜਿਹੜੇ ਪੰਜਾਬੀ ਸਿੰਗਰ ਆ ਬਲਕਾਰ ਸਿੱਧੂ ਜੀ, ਉਹਨਾਂ ਦੀ ਬੇਟੀ ਦੀ ਮੈਰਿਜ ਸੀ, ਉਸ ਟਾਈਮ ਵੀ ਆਪਣੀ ਡੋਲੀ ਗਈ ਸੀ ਉੱਥੇ ਚੰਡੀਗੜ੍ਹ।
ਜੀ। ਜੀ, ਅੱਛਾ।
ਤੇ ਬਾਕੀ ਕੋਈ ਫਿਲਮਾਂ ਦੇ ਵਿੱਚ ਵੀ ਕਿਸੇ ਨੇ ਸੀਨ ਕੱਢਣੇ ਹੁੰਦੇ ਜਾਂ ਗੀਤਾਂ ਦੇ ਵਿੱਚ ਵੀ ਕੱਢਣੇ, ਉੱਥੇ ਵੀ ਉਹ ਅਸੀਂ ਪੁਰਾਤਨ ਡੋਲੀ ਲੈ ਕੇ ਜਾਂਦੇ ਹਾਂ।
ਓਕੇ।
ਹਾਂਜੀ।
ਅੱਛਾ ਵੀਰੇ, ਜਦੋਂ ਮੈਂ ਨਾ ਆਂਦੀ ਨੇ ਤੁਹਾਡਾ ਘਰ ਪੁੱਛਿਆ ਵੀ ਹਰਮੀਤ ਦੇ ਘਰੇ ਜਾਣਾ, ਤੇ ਉੱਥੇ ਇੱਕ ਅੰਕਲ ਖੜੇ ਸੀਗੇ, ਉਹ ਮੈਨੂੰ ਕਹਿਣ ਲੱਗੇ ਵੀ ਭਾਈ ਉਹ ਸਕੀਨਾ ਦਾ ਟੈਲੀਫੋਨ ਆ ਜਿਹਨੂੰ ਕਹਿੰਦੇ ਨੇ, ਤੇ ਉਹ ਕੀ ਚੀਜ਼ ਸੀਗੀ ਤੇ ਸਕੀਨਾ ਦਾ ਟੈਲੀਫੋਨ ਵਾਲੀ ਜਿਹੜੀ ਤੁਸੀਂ ਗੱਲ ਤੋਂ ਮਸ਼ਹੂਰ ਹੋਏ, ਉਹਨਾਂ ਨੇ ਮੈਨੂੰ ਕਿਹਾ ਵੀ ਜੇ ਅੱਗੇ ਜਾ ਕੇ ਵੀ ਪੁੱਛੋਗੇ ਤਾਂ ਇਹੀ ਪੁੱਛੋ ਵੀ ਸਕੀਨਾ ਦਾ ਟੈਲੀਫੋਨ ਜਿਹੜਾ ਬੰਦਾ ਉਹਦੇ ਘਰੇ ਜਾਣਾ, ਵੀ ਹਰਮੀਤ ਨਾ ਕਿਹੋ, ਉਹ ਕੀ ਗੱਲਬਾਤ ਸੀ?
ਉਹ ਜੀ ਜਦੋਂ ਆਪਣੀ ਪਹਿਲਾ ਭਾਗ ਆਇਆ ਸੀ ਗਦਰ ਮੂਵੀ ਦਾ, ਉਦੋਂ ਆਪਣਾ ਨਾ ਕਾਫੀ ਸਮਾਨ ਗਿਆ ਸੀ ਉਹਦੇ 'ਚ।
ਓਕੇ।
ਤੇ ਉਹ ਜਿਹੜਾ ਟੈਲੀਫੋਨ ਕਰਦੀ ਹੁੰਦੀ ਆ ਸਕੀਨਾ, ਉਹ ਆਪਣਾ ਜਿਵੇਂ ਟੈਲੀਫੋਨ ਰਿਸੀਵਰ ਉਹ ਪਿੱਤਲ ਦੇ ਹੁੰਦੇ ਸੀ ਪਹਿਲਾਂ, ਉਹਦੇ ਤੇ ਉਹ ਆਪਣਾ ਲੈ ਕੇ ਗਿਆ ਸੀ।
ਹਾਂ,
ਉਦੋਂ ਬਾਅਦ ਕਈ ਚੈਨਲ ਵਾਲੇ ਵੀ ਇੰਟਰਵਿਊ ਕਰ ਗਏ, ਹੋਰ ਅਖਬਾਰਾਂ ਵਗੈਰਾ 'ਚ ਵੀ ਆਉਂਦੇ ਆ, ਕਈ ਆਖ ਵੀ ਦਿੰਦੇ ਆਪਾਂ ਨੂੰ ਸਕੀਨਾ ਵਾਲਾ ਟੈਲੀਫੋਨ। ਇਹਦਾ ਇਹੀ ਕਾਰਨ ਸੀ ਜੀ।
ਜੀ। ਅੱਛਾ ਵੀਰੇ, ਮਤਲਬ ਤੁਸੀਂ ਕਹਿੰਦੇ ਹੋ ਵੀ ਬਹੁਤ ਹੀ ਹਿੰਦੀ ਫਿਲਮਾਂ ਤੇ ਪੰਜਾਬੀ ਫਿਲਮਾਂ, ਮਤਲਬ ਗੀਤਾਂ ਦੇ ਵਿੱਚ ਹਨਾ ਤੁਹਾਡੇ ਇਸ ਸਮਾਨ ਦੀ, ਵਿਰਾਸਤੀ ਸਮਾਨ ਦੀ ਬਹੁਤ ਡਿਮਾਂਡ ਆ ਹਨਾ, ਸ਼ੂਟਿੰਗਾਂ ਵਗੈਰਾ ਦੇ ਵਿੱਚ ਇਹਨਾਂ ਦਾ ਰੋਲ ਜਿਹੜਾ ਲਿਆ ਗਿਆ, ਤੇ ਫਿਰ ਕਿੰਨੀ ਕੁ ਖੁਸ਼ੀ ਹੁੰਦੀ ਆ?
ਸਾਨੂੰ ਇਹ ਬਹੁਤ ਖੁਸ਼ੀ ਹੁੰਦੀ ਜਦੋਂ ਕੋਈ ਟੈਲੀਫੋਨ ਆ ਜਾਏ, ਕਿਉਂਕਿ ਉਦੋਂ ਸਾਨੂੰ ਪੈਸਿਆਂ ਦੇ ਭਾਜੜਾਂ ਵੀ ਪੈ ਜਾਂਦੀਆਂ, ਪੈਸਾ ਵੀ ਆਉਂਦਾ। ਜਦੋਂ ਪੈਸਾ ਆਊਗਾ ਫਿਰ ਉਹ ਚੀਜ਼ ਦੀ ਸੰਭਾਲ ਵੀ ਬਹੁਤੀਆ ਹੋਊਗੀ ਜੀ।
ਹਾਂਜੀ।
ਤੇ ਉਹ ਚੀਜ਼ ਦੀ ਖੁਸ਼ੀ ਤਾਂ ਹੁੰਦੀ ਹੈ, ਜਾਂ ਕਿਤੇ ਫਿਲਮ ਦੇ ਵਿੱਚ ਕੋਈ ਪ੍ਰੋਗਰਾਮ ਆ ਜਾਏ, ਜਾਂ ਕੋਈ ਸਕੂਲ ਦੇ ਵਿੱਚ ਆ ਜਾਏ, ਕਾਲਜ ਦੇ ਵਿੱਚ ਆ ਜਾਏ, ਕੋਈ ਨਾਨਕਾ ਮੇਲ ਗੱਡਾ ਜਾਂ ਜਾਗੋ, ਵੀ ਕਿਤੋਂ ਵੀ ਆ ਜੇ ਫੋਨ, ਅਸੀਂ ਉਸੇ ਟਾਈਮ ਤੁਰ ਪੈਣਾ ਹੁੰਦਾ ਜੀ।
ਜੀ।
ਹਾਂਜੀ।
ਅੱਛਾ ਵੀਰੇ, ਜਿਵੇਂ ਤੁਹਾਡੇ ਕੋਲੇ ਨਾ 5000 ਐਟਮ ਆ ਜਿਹੜੀ ਹੈਗੀ ਆ ਵਿਰਾਸਤੀ ਸਮਾਨ ਦੀ, ਅਲੋਪ ਹੋ ਚੁੱਕੀ ਆ ਹੁਣ ਤੱਕ ਹਨਾ, ਤੇ ਇਹ ਤੁਸੀਂ ਐਗਜੀਬਿਸ਼ਨ ਜਿਹੜਾ ਮਤਲਬ ਲਾਉਣੇ ਹੋ, ਕਿਸੇ ਵੀ ਪਿੰਡ ਸ਼ਹਿਰ ਦੇ ਵਿੱਚ ਲਾਉਣੇ ਹੋ, ਮਤਲਬ ਕਿਸੇ ਨੇ ਲਵਾਉਣਾ ਹੋਵੇ?
ਹਾਂਜੀ, ਅਸੀਂ ਆਲ ਓਵਰ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਮੱਧ ਪ੍ਰਦੇਸ਼ ਜਾਂ ਮਹਾਰਾਸ਼ਟਰ, ਜਿੱਥੋਂ ਵੀ ਸਾਨੂੰ ਫੋਨ ਆ ਜੇ, ਅਸੀਂ ਉਹ ਚੀਜ਼ ਦਾ ਐਗਜੀਬਿਸ਼ਨ, ਸਕੂਲ, ਯੂਨੀਵਰਸਿਟੀ, ਜਿਸ ਤਰ੍ਹਾਂ ਦਾ ਵੀ ਆ ਜੇ, ਅਸੀਂ ਉੱਥੇ ਸਮਾਨ ਲੈ ਕੇ ਪਹੁੰਚ ਜਾਂਦੇ ਹਾਂ ਜੀ।
ਜੀ, ਇਹ ਕਿੰਨੇ ਕੁ ਦਿਨ ਦਾ ਲਾਉਣੇ ਤੁਸੀਂ?
ਇਹ ਜੀ ਕਈ ਤਾਂ ਹੁੰਦਾ, ਹੁਣ ਜੀ ਚੰਡੀਗੜ੍ਹ ਅਸੀਂ ਕਰਾਫਟ ਮੇਲਾ ਲਾਇਆ ਸੀ, ਉੱਥੇ 11 ਦਿਨਾਂ ਦਾ ਲਾਇਆ ਸੀ। ਉਹ ਆਪਣਾ ਸੈਂਟਰ ਗੌਰਮੈਂਟ ਨੂੰ ਲੱਗਦਾ ਹੁੰਦਾ। ਬਾਕੀ ਕੋਈ 2 ਦਿਨ ਦਾ, ਕੋਈ 1 ਦਿਨ ਦਾ, ਕੋਈ 4 ਦਿਨ ਦਾ, ਜਿੱਦਾਂ ਦੀ ਉਹਨਾਂ ਦੀ ਡਿਮਾਂਡ ਹੁੰਦੀ ਹੈ, ਫੰਕਸ਼ਨ ਹੁੰਦਾ, ਉਸ ਹਿਸਾਬ ਨਾਲ ਮਤਲਬ ਕਿ ਪੈਸਿਆਂ ਦਾ ਅਸੀਂ ਕਹਿ ਦਿੰਦੇ ਵੀ ਇੰਨਾ ਖਰਚਾ ਹੋਊਗਾ ਸਾਡਾ, ਉਸ ਹਿਸਾਬ ਨਾਲ ਅਸੀਂ ਲਾ ਦਿੰਦੇ ਹਾਂ ਜੀ।
ਓਕੇ, ਜਿਹੜਾ ਤੁਸੀਂ ਪਹਿਲਾਂ ਦੱਸਿਆ ਜਦੋਂ ਆਪਾਂ ਇੰਟਰਵਿਊ ਕਰ ਰਹੇ ਹਾਂ ਤੇ ਉਦੋਂ ਤੁਸੀਂ ਦੱਸਿਆ ਵੀ ਹੁਣ ਚੰਡੀਗੜ੍ਹ ਲੱਗਣਾਗਾ, ਉਹ ਕਦੋਂ ਕੁ ਲੱਗਣਾਗਾ ਫਿਰ? ਕਈ ਵਾਰੀ ਕਿਸੇ ਨੇ ਦੇਖਣ ਜਾਣਾ ਹੋਵੇ।
ਉਹ ਬਸ 5-7 ਦਿਨਾਂ ਦੀ ਲੱਗਣਾ ਜੀ।
ਓਕੇ।
ਹਾਂਜੀ, ਉੱਥੇ ਸਕੂਲ ਆ ਕੁਰਾਲੀ।
ਠੀਕ ਹੈ।
ਇੱਕ ਤਾਂ ਉੱਥੇ ਲੱਗਣਾ ਪ੍ਰਾਈਵੇਟ 'ਚ ਇੱਕ ਚੰਡੀਗੜ੍ਹ ਲੱਗਣਾ ਜੀ।
ਜੀ, ਓਕੇ।
ਹਾਂਜੀ। ਤੇ ਬਾਕੀ ਲੱਗਦੇ ਹੀ ਰਹਿੰਦੇ, ਹੋ ਸਕਦਾ ਜੀ ਆਪਾਂ ਇੰਟਰਵਿਊ ਕਰਦੇ ਕਰਦੇ ਕੋਈ ਨਾ ਕੋਈ ਫੋਨ ਆ ਜੀ।
ਅੱਛਾ।
ਹਾਂਜੀ ਹਾਂਜੀ, ਉੱਧਰ ਸਾਡੇ ਕੋਲੇ ਵੀ ਇਹ ਨਹੀਂ ਵੀ ਇੱਕ ਜਗ੍ਹਾ ਹੀ ਅਸੀਂ, ਸਾਡੇ ਕੋਲੇ ਸਮਾਨ ਜ਼ਿਆਦਾ ਹੋਣ ਕਰਕੇ ਕਈ ਵਾਰੀ ਅਸੀਂ ਸਾਡੇ ਪ੍ਰੋਗਰਾਮ ਤਿੰਨ ਤਿੰਨ ਵੀ ਹੁੰਦੇ ਆ ਜੀ।
ਅੱਛਾ।
ਹਾਂਜੀ।
ਅੱਛਾ ਵੀਰੇ, ਜਿਵੇਂ ਕਈ ਵਾਰੀ ਬੰਦਾ ਆਪਦੇ ਕੋਈ ਕੰਮ ਧੰਦੇ ਗਿਆ ਹੁੰਦਾ ਹਨਾ ਬਾਹਰ ਅੰਦਰ, ਤੇ ਕੋਈ ਜ਼ਰੂਰੀ ਕੰਮ ਗਿਆ, ਉੱਥੇ ਫਿਰ ਫੋਨ ਆਵੇ, ਛੱਡ ਕੇ ਵਿਚਾਲੇ ਭੱਜ ਜਾਣਾ?
ਹਾਂਜੀ, ਉਸ ਟਾਈਮ ਆਪਣੇ ਨਾਲ ਪੱਕੇ ਬੰਦੇ ਜਾਂਦੇ ਆ, ਉਹਨਾਂ ਨੂੰ ਕਹਿ ਦਈਦਾ ਵੀ ਜੇ ਕਿਤੇ ਅਸੀਂ ਐਗਜੀਬਿਸ਼ਨ ਵੀ ਲਾਈ ਜਾਂਦੇ ਹੋਈਏ, ਅਸੀਂ ਫੋਨ ਕਰ ਦਿੰਦੇ ਆ ਵੀ ਸਮਾਨ ਲੈ ਕੇ ਤੁਸੀਂ ਫਲਾਨੀ ਜਗ੍ਹਾ ਪਹੁੰਚ ਜਾਓ ਜੀ।
ਜੀ।
ਹਾਂਜੀ।
ਦਰਸ਼ਕੋ, ਤੁਹਾਨੂੰ ਜਿਹੜਾ ਸਾਰਾ ਸਮਾਨ ਦਿਖਾਇਆ ਜਾਊਗਾ ਇੱਥੇ, ਜੋ ਵੀ ਵਿਰਾਸਤੀ ਚੀਜ਼ਾਂ ਇਹਨਾਂ ਨੇ ਜਿਹੜੀਆਂ ਹੁਣ ਤੱਕ ਅਲੋਪ ਹੋਈਆਂ ਨੇ, ਜਿਹੜੀਆਂ ਇਹਨਾਂ ਨੇ ਸੰਭਾਲ ਕੇ ਰੱਖੀਆਂ ਨੇ, 5000 ਤੋਂ ਵੱਧ ਆਈਟਮ ਜਿਹੜੀ ਇਹਨਾਂ ਨੇ ਸੰਭਾਲ ਕੇ ਰੱਖੀ ਆ। ਇਹ ਬਹੁਤ ਹੀ ਵਧੀਆ ਗੱਲ ਆ, ਕਿਉਂਕਿ ਤੁਹਾਨੂੰ ਵੀ ਪਤਾ ਕਿ ਅੱਜ ਕੱਲ ਆਪਣੇ ਘਰ ਦੇ ਵਿੱਚ ਜਿਹੜੀ ਕੋਈ ਵਧੀਆ ਚੀਜ਼ ਹੁੰਦੀ ਆ ਉਹ ਸੰਭਾਲਣੀ ਔਖੀ ਹੋ ਜਾਂਦੀ ਆ, ਪਰ ਇਹਨਾਂ ਨੇ ਵਿਰਾਸਤੀ ਸਮਾਨ ਨੂੰ ਜਿਹੜਾ ਕਿ ਅੱਜ ਕੱਲ ਅਲੋਪ ਹੋ ਚੁੱਕਿਆ, ਬਿਲਕੁਲ ਵੀ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਨੂੰ ਨਹੀਂ ਪਤਾ ਉਹ ਚੀਜ਼ਾਂ ਦਾ, ਫਿਰ ਵੀ ਇਹਨਾਂ ਨੇ ਉਹ ਚੀਜ਼ਾਂ ਨੂੰ ਸੰਭਾਲ ਕੇ ਰੱਖਿਆ ਹੋਇਆ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗ ਸਕੇ ਵੀ ਸਾਡੀ ਕਰੰਸੀ ਕਿਹੜੀ ਸੀਗੀ। ਸਭ ਕੁਝ ਜਿਹੜਾ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ। ਹੋਰ ਕੀ ਕਹਿਣਾ ਚਾਹੁੰਦੇ ਹੋ ਵੀਰੇ ਜਾਂਦੇ ਜਾਂਦੇ ਦਰਸ਼ਕਾਂ ਨੂੰ?
ਅਸੀਂ ਇਹੀ ਕਹਿਣਾ ਚਾਹੁੰਦੇ, ਇੱਕ ਤਾਂ ਜੀ ਸਾਨੂੰ ਰੁੱਖ ਲਾਉਣ ਦਾ ਸ਼ੌਂਕ ਆ ਜੀ।
ਜੀ।
ਅਸੀਂ ਫਰੀ ਰੁੱਖ ਲਾਉਣੇ ਆ ਵੀ ਜਿੱਥੋਂ ਵੀ ਸਾਨੂੰ ਕੋਈ ਡਿਮਾਂਡ ਆ ਜੀ। ਇੱਕ ਅਸੀਂ ਪੰਛੀਆਂ ਦੇ ਆਲ੍ਹਣੇ ਵਗੈਰਾ ਜਾਂ ਪੰਛੀਆਂ ਦੇ, ਹੁਣ ਤਾਂ ਗਰਮੀ ਆ ਗਈ ਆ, ਵੀ ਜਿਵੇਂ ਗਰਮੀ ਜ਼ਿਆਦਾ ਪੈਂਦੀ ਆ, ਉੱਥੇ ਅਸੀਂ ਲੋਕਾਂ ਨੂੰ ਇਹੀ ਸੰਦੇਸ਼ ਦਿੰਦੇ ਆ ਵੀ ਪਾਣੀ ਦੀਆਂ ਬਠਲੀਆਂ ਭਰ ਕੇ ਆਪਣੇ ਛਾਵੇਂ ਜਾਂ ਛੱਤਾਂ ਜਾਂ ਦਰਖਤਾਂ ਥੱਲੇ ਪੰਛੀਆਂ ਲਈ ਜ਼ਰੂਰ ਉਪਰਾਲੇ ਕਰੋ ਜੀ।
ਅੱਛਾ ਵੀਰੇ, ਤੁਹਾਡੇ ਘਰ ਦੇ ਵਿੱਚ ਵੀ ਬਹੁਤ ਸਾਰੇ ਦਰਖਤ ਨੇ ਤੇ ਦਰਖਤਾਂ ਦੇ ਵਿੱਚ ਵੀ ਤੁਸੀਂ ਜਿਹੜੇ ਪੰਛੀਆਂ ਦੇ ਮਤਲਬ ਲੱਕੜ ਦੇ ਆਲ੍ਹਣੇ ਬਣਾਏ ਹੋਏ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਨਾ ਕੋਈ ਦਿੱਕਤ ਨਾ ਹੋਵੇ, ਆਰਾਮ ਦੇ ਨਾਲ ਆ ਕੇ ਆਪਣੇ ਆਲ੍ਹਣੇ ਦੇ ਵਿੱਚ ਪਾਣੀ ਪੀ ਸਕਦੇ। ਤੇ ਤੁਹਾਡੇ ਖੇਤ ਦੇ ਵਿੱਚ ਵੀ ਮੈਂ ਦੇਖਿਆ ਹਨਾ, ਬਹੁਤ ਸਾਰੇ ਐਦਾਂ ਦੇ ਜਿਹੜੇ ਬਾਕਸ ਵਗੈਰਾ ਬਣਾ ਕੇ ਲਾਏ ਹੋਏ ਨੇ ਤੇ ਦਾਣੇ ਤੁਸੀਂ 24 ਘੰਟੇ ਜਿਹੜੇ ਆਪਣੇ ਖੇਤ ਦੇ ਵਿੱਚ ਰੱਖਦੇ ਹੋ, ਉਹਦੇ ਨਾਲ ਕੋਈ ਚੂਹੇ ਚਾਹੇ ਨਹੀਂ ਆਉਂਦੇ ਫਿਰ?
ਨਹੀਂ, ਚੂਹੇ ਤਾਂ ਨਹੀਂ ਆਉਂਦੇ। ਕਈ ਸਾਨੂੰ ਇਹ ਵੀ ਸਵਾਲ ਕਰਦੇ ਵੀ ਪੰਛੀਆਂ ਨੂੰ ਤੁਸੀਂ ਆਲਸੀ ਬਣਾ ਰਹੇ ਆ। ਕਈ ਪੰਛੀਆਂ ਦੀਆਂ ਪ੍ਰਜਾਤੀਆਂ ਹੁੰਦੀਆਂ ਵੀ ਉਹ ਪਹਿਲਾਂ ਦਰਖਤ ਹੁੰਦੇ ਸੀ ਪੁਰਾਣੇ, ਪੋਲ ਹੁੰਦੀ ਸੀ, ਉਹਦੇ 'ਚ ਖੁੱਡਾਂ ਬਣਾ ਕੇ ਰਹਿੰਦੇ ਸੀ, ਆਪਣੀਆਂ ਕੱਚੀਆਂ ਕੰਧਾਂ ਹੁੰਦੀਆਂ ਸੀ ਉਹਨਾਂ 'ਚ ਰਹਿੰਦੇ ਸੀ, ਜਾਂ ਹੋਰ ਟਿੱਲੇ ਜਾਂ ਟਿੱਬੇ ਵਗੈਰਾ ਹੁੰਦੇ ਸੀ। ਹੁਣ ਉਹਨਾਂ ਦੇ ਰੈਣ ਬਸੇਰੇ ਖਤਮ ਹੋਣ ਕਰਕੇ ਨਾ, ਇਸੇ ਕਰਕੇ ਉਹਨਾਂ ਦੀਆਂ ਪ੍ਰਜਾਤੀਆਂ ਘਟ ਰਹੀਆਂ ਕਿਉਂਕਿ ਪੰਛੀ ਤਾਂ ਆਲਣਾ ਆਪਣੇ ਆਪ ਪਾ ਲੈਂਦਾ, ਅਸੀਂ ਤਾਂ ਇੱਕ ਮਾੜਾ ਮੋਟਾ ਸਹਾਰਾ ਹੀ ਦੇਣਾ ਹੁੰਦਾ।
ਜੀ,
ਜਿਵੇਂ ਹੁਣ ਦੇਸੀ ਚਿੜੀਆਂ ਖੇਤਾਂ 'ਚ ਨਹੀਂ ਰਹਿੰਦੀਆਂ, ਘਰਾਂ 'ਚ ਰਹਿੰਦੀਆਂ, ਇਨਸਾਨਾਂ 'ਚ ਰਹਿ ਕੇ ਖੁਸ਼ ਆ। ਉਹਦੇ ਲਈ ਆਪਣੇ ਹੁਣ RCCC letter ਆ, ਛੱਤਾਂ ਪਾਉਣ ਲੱਗ ਗਏ। ਹੁਣ ਕੋਠੀਆਂ ਦੇ ਵਿੱਚ ਤਾਂ ਮੱਖੀ ਦਾ ਅੰਦਰ ਨਹੀਂ ਜਾਂਦੀ, ਚਿੜੀਆਂ ਨੂੰ ਕੌਣ ਬਿਠਾਊਗਾ?
ਕੌਣ ਬਿਠਾਊਗਾ?
ਤੇ ਉਹਦੇ ਲਈ ਅਸੀਂ ਉਹ ਪੱਕਾ ਕਮਰਾ ਕੱਚੀ ਛੱਤ ਵਾਲਾ, ਤੁਹਾਡੇ ਸਾਹਮਣੇ ਹਜ਼ਾਰਾਂ ਦੇ ਹਿਸਾਬ ਚਿੜੀਆਂ ਰਹਿੰਦੀਆਂ ਤੇ ਆਪਣੇ ਰੈਣ ਬਸੇਰੇ ਆਪਾਂ ਖਤਮ ਕਰਤੇ ਆ, ਇਸੇ ਕਰਕੇ ਇਹਨਾਂ ਦੀਆਂ ਜਾਤੀਆਂ ਕਈ ਪੰਛੀਆਂ ਦੀਆਂ ਅਲੋਪ ਹੋ ਚੁੱਕੀਆਂ ਆਪਣੇ ਪੰਜਾਬ ਦੇ ਵਿੱਚੋਂ ਉਹਨਾਂ ਨੂੰ ਬਚਾਉਣ ਖਾਤਰ ਹੀ ਅਸੀਂ ਇਹ ਉਪਰਾਲੇ ਕਰ ਰਹੇ ਹਾਂ।
ਜੀ। ਜੀ।
ਹੋਰ ਕੋਈ ਪੰਛੀਆਂ ਨੂੰ ਅਸੀਂ ਆਲਸੀ ਨਹੀਂ ਬਣਾ ਰਹੇ ਜਾਂ ਅਸੀਂ ਆਪਦੀ ਮਹਿਮਾ ਨਹੀਂ ਖੱਟ ਰਹੇ ਵੀ ਅਸੀਂ ਆਹ ਕਰਦੇ ਹਾਂ ਉਹ ਕਰਦੇ ਹਾਂ। ਇਹਦਾ ਇੱਕ ਅਸੀਂ ਆ ਪੁੰਨ ਧਰਮ ਆ ਜੀ ਛੋਟਾ ਜਿਹਾ ਵੀ ਆਪਾਂ ਤਾਂ ਹਰ ਇੱਕ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਪੰਛੀਆਂ ਲਈ ਵੀ ਕੁਛ ਨਾ ਕੁਛ ਇਨਸਾਨ ਨੂੰ ਕਰਨਾ ਚਾਹੀਦਾ, ਰੁੱਖ ਵੱਧ ਤੋਂ ਵੱਧ ਲਾਉਣੇ ਚਾਹੀਦੇ।
ਜੀ,
ਕਈ ਪੰਛੀ ਹੁੰਦੇ ਆ ਰੁੱਖਾਂ 'ਚ ਰਹਿ ਕੇ ਖੁਸ਼ ਆ ਹਰ ਪੰਛੀ ਦੀ ਅੱਡੋ ਅੱਡੀ ਡਿਮਾਂਡ ਹੁੰਦੀ ਆ।
ਜੀ, ਬਿਲਕੁਲ।
ਤੇ ਕਈ ਪੰਛੀ ਘਰਾਂ 'ਚ ਰਹਿ ਕੇ ਖੁਸ਼ ਆ, ਉਹ ਰੁੱਖਾਂ ਤੇ ਨਹੀਂ ਰਹਿੰਦੇਗੇ।
ਬਿਲਕੁਲ।
ਹੁਣ ਜਿਵੇਂ ਕਬੂਤਰ ਵਗੈਰਾ, ਉਹ ਕਬੂਤਰ ਰੁੱਖਾਂ ਤੇ ਨਹੀਂ ਰਹਿੰਦੇ, ਪਹਿਲਾਂ ਦਰਵਾਜ਼ੇ ਹੁੰਦੇ ਸੀ, ਘਰਾਂ 'ਚ ਰਹਿੰਦੇ ਸੀ, ਚਵਾਰੇ ਹੁੰਦੇ ਸੀ। ਹੁਣ ਉਹਨਾਂ ਨੇ ਚੀਜ਼ਾਂ ਹੀ ਲੋਪ ਕਰਤੀਆਂ, ਹੁਣ ਉਹ ਦਰਖਤਾਂ ਤੇ ਨਹੀਂ ਰਹਿ ਸਕਦੇ। ਇਸੇ ਕਰਕੇ ਸਾਨੂੰ ਘਰਾਂ ਦੇ ਵਿੱਚ ਵੀ ਕੋਈ ਨਾ ਕੋਈ ਉਹਨਾਂ ਦੇ ਉਪਰਾਲੇ ਕਰਨੇ ਚਾਹੀਦੇ ਹਰ ਇੱਕ ਨੂੰ ਜੀ। ਹਾਂਜੀ।
ਇਹ ਦਰਸ਼ਕੋ, ਇਹ ਬਹੁਤ ਹੀ ਵਧੀਆ ਜਿਹੜਾ ਸੰਦੇਸ਼ ਆ ਵੀਰ ਵੱਲੋਂ ਦਿੱਤਾ ਗਿਆ। ਤੇ ਜਿੱਦਾਂ ਕਿ ਇਹਨਾਂ ਨੇ ਦੱਸਿਆ ਕਿ ਅਗਰ ਕਿਉਂਕਿ ਹਰ ਇੱਕ ਇਨਸਾਨ ਆ ਜਿਹੜਾ ਆਪਣੀ ਲਾਈਫ ਦੇ ਵਿੱਚ ਬਿਜੀ ਆ, ਜ਼ਿਆਦਾ ਨਹੀਂ ਕਰ ਸਕਦੇ ਤਾਂ ਆਪਾਂ ਇੱਕ ਅੱਧਾ ਰੁੱਖ ਤਾਂ ਜ਼ਰੂਰ ਲਗਾ ਸਕਦੇ ਆ, ਕਿਉਂਕਿ ਪੰਛੀ ਆਲਣਾ ਤਾਂ ਆਪਣੇ ਆਪ ਹੀ ਬਣਾ ਲੈਂਦਾ। ਅਗਰ ਆਪਾਂ ਆਲਣੇ ਬਣਾਉਣ ਦੀ ਖਾਤਰ ਉਹਨਾਂ ਨੂੰ ਰੁੱਖ ਲਗਾ ਕੇ ਦੇਵਾਂਗੇ ਤਾਂ ਆਪਣਾ ਕੋਈ ਇਹਦੇ ਵਿੱਚ ਕੋਈ ਜ਼ਿਆਦਾ ਵੱਡਾ ਨੁਕਸਾਨ ਨਹੀਂ ਹੈ। ਤੁਰੇ ਜਾਂਦੇ ਕਿਤੇ ਵੀ ਇੱਕ ਰੁੱਖ ਲਗਾ ਦਿਓ, ਉਹਦੀ ਸਾਂਭ ਸੰਭਾਲ ਕਰ ਲਓ, ਉਹ ਰੁੱਖ ਆ ਜਿਹੜਾ ਤੁਹਾਨੂੰ ਜ਼ਰੂਰ ਲਾਉਣਾ ਚਾਹੀਦਾ ਗਾ। ਮੈਨੂੰ ਵੀਰ ਦੀ ਇਹ ਗੱਲ ਬਹੁਤ ਵਧੀਆ ਲੱਗੀ ਆ ਕਿ ਇਹਨਾਂ ਨੇ ਪਹਿਲਾਂ ਤਾਂ 5000 ਤੋਂ ਵੱਧ ਆਈਟਮ ਜਿਹੜੀ ਆ ਵਿਰਾਸਤੀ ਸਮਾਨ ਦੀ ਸੰਭਾਲ ਕੇ ਰੱਖੀ ਹੋਈ ਹੈ ਤੇ ਪੰਛੀਆਂ ਲਈ ਵੀ ਬਹੁਤ ਕੁਝ ਕਰ ਰਹੇ ਨੇ, ਆਲਣੇ ਬਣਾ ਰਹੇ ਨੇ, ਵੱਧ ਤੋਂ ਵੱਧ ਰੁੱਖ ਲਗਾ ਰਹੇ ਨੇ। ਤੁਸੀਂ ਇਹਨਾਂ ਦੇ ਘਰ ਆਓਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਏਗਾ ਕਿ ਵੀਰ ਨੇ ਆਪਣੇ ਖੇਤ ਤੇ ਘਰ ਦੇ ਵਿੱਚ ਕਿੰਨੇ ਆਲਣੇ ਬਣਾਏ ਹੋਏ ਨੇ। ਵੀਰੇ, ਅਗਰ ਤੁਹਾਡੇ ਨਾਲ ਕਿਸੇ ਨੇ ਐਗਜੀਬਿਸ਼ਨ ਲਵਾਉਣ ਵਾਸਤੇ ਜਾਂ ਤੁਹਾਡੇ ਘਰ ਦੇ ਵਿੱਚ ਸਮਾਨ ਦੇਖਣ ਵਾਸਤੇ ਕੰਟੈਕਟ ਕਰਨਾ ਹੋਵੇ ਤਾਂ ਤੁਹਾਡਾ ਫੋਨ ਨੰਬਰ ਜ਼ਰੂਰ ਬੋਲ ਦਿਓ।
ਮੇਰਾ ਨਾਮ ਹਰਮੀਤ ਸਿੰਘ ਹੈ ਜੀ।
ਜੀ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਆਪਣਾ ਮੋਬਾਈਲ ਨੰਬਰ 79736 18053 ਜੀ।
ਜੀ। ਜੀ, ਇੱਕ ਵਾਰ ਹੋਰ ਬੋਲ ਦਿਓ ਜੀ।
79736 18053 ਜੀ।
ਜੀ। ਦਰਸ਼ਕੋ, ਇਹ ਵੀਰ ਦਾ ਫੋਨ ਨੰਬਰ ਆ। ਹਰਮੀਤ ਸਿੰਘ ਜੀ ਮੁਕਤਸਰ ਸਾਹਿਬ ਰਹਿੰਦੇ ਨੇ, ਪਿੰਡ ਦੁਹੇਵਾਲਾ। ਤੇ ਤੁਸੀਂ ਇਹਨਾਂ ਦੇ ਨਾਲ ਸਾਡੀ ਟੀਵੀ ਸਕਰੀਨ ਤੇ ਇਹਨਾਂ ਦਾ ਨੰਬਰ ਚੱਲੂਗਾ। ਇਹਨਾਂ ਦੇ ਨਾਲ ਤੁਸੀਂ ਅਗਰ ਕੋਈ ਐਗਜੀਬਿਸ਼ਨ ਲਵਾਉਣਾ ਹੋਵੇ ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ, ਸਕੂਲ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਿਤੇ ਵੀ ਤੁਸੀਂ ਐਗਜੀਬਿਸ਼ਨ ਲਗਵਾਉਣਾ ਹੋਵੇ ਤਾਂ ਇਹਨਾਂ ਦੇ ਨਾਲ ਤਾਂ ਸਾਡੀ ਟੀਵੀ ਸਕਰੀਨ ਤੇ ਚੱਲਦੇ ਨੰਬਰ ਤੇ ਇੱਕ ਵਾਰ ਕੰਟੈਕਟ ਜ਼ਰੂਰ ਕਰਿਓ। ਤੇ ਇਹਨਾਂ ਨੇ ਜੋ ਵੀ 5000 ਤੋਂ ਵੱਧ ਆਈਟਮ ਸੰਭਾਲ ਕੇ ਰੱਖੀ ਹੋਈ ਆ, ਇੱਕ ਵਾਰ ਜ਼ਰੂਰ ਇਹਨਾਂ ਦੇ ਘਰ ਦੇ ਵਿੱਚ ਆ ਕੇ ਦੇਖਣ ਦੀ ਕੋਸ਼ਿਸ਼ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਵੀਰੇ।
ਧੰਨਵਾਦ।